ਬਲਾਕ ਭਾਦਸੋਂ-2 ਦੀਆਂ 41ਵੀਆਂ ਬਲਾਕ ਪੱਧਰੀ ਖੇਡਾਂ ਦੇ ਵਿੱਚ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਆਏ ਸਾਡੇ ਡਿਪਾਰਟਮੈਂਟ ਸਿੱਖਿਆ ਵਿਭਾਗ ਪੰਜਾਬ ਦੇ ਡਿਪਟੀ ਸਕੱਤਰ Sardar Harpreet Singh Ji (P.C.S.), ਸਾਡੇ ਬਹੁਤ ਸਤਿਕਾਰਯੋਗ ਅਧਿਆਪਕ ਸਾਹਿਬਾਨ ਤੇ ਪਿਆਰੇ ਬੱਚਿਓ, ਮੈਂ ਸਭ ਨੂੰ ਦੱਸਣਾ ਚਾਹਾਂਗਾ ਕਿ ਅਸੀਂ ਪਿਛਲੇ 4 ਦਿਨ ਤੋਂ ਬਲਾਕ ਖੇਡਾਂ ਦੇ ਲਈ ਲਗਾਤਾਰ ਜਿਹੜਾ ਲੱਗੇ ਆ। ਅਸੀਂ ਕੋਈ ਵੀ ਇਵੈਂਟ ਕਾਗਜ਼ਾਂ 'ਚ ਨਹੀਂ ਕੀਤਾ, ਪ੍ਰੈਕਟੀਕਲੀ ਅਸੀਂ ਮਿੱਟੀ 'ਚ ਖੜਾ ਕੇ ਬੱਚਿਆਂ ਨੂੰ, ਉਹਨਾਂ ਨੂੰ ਐਜ਼ ਏ ਖਿਡਾਰੀ ਉਹਨਾਂ ਦੀ ਮਾਨਸਿਕਤਾ ਤਿਆਰ ਕਰਨ ਦੇ ਲਈ ਅਸੀਂ ਕੋਸ਼ਿਸ਼ ਕੀਤੀ ਹੈ। ਤੇ ਸਾਨੂੰ ਮਹਿਸੂਸ ਹੁੰਦਾ ਕਿ ਇਹੀ ਬੱਚੇ ਨੇ ਕਿ ਜਿਨ੍ਹਾਂ ਨੇ ਇਹਨਾਂ ਦੇ ਵਿੱਚ ਖੇਡ ਭਾਵਨਾ, ਖਿਡਾਰੀ ਦੀ ਭਾਵਨਾ ਪੈਦਾ ਕਰਕੇ ਹੀ ਅੱਗੇ ਇਹ ਖਿਡਾਰੀ ਚੰਗੇ ਬਣਨਗੇ। ਤੇ ਸਾਡੇ ਵਿੱਚ ਤੁਸੀਂ ਵਿਸ਼ੇਸ਼ ਤੌਰ ਤੇ ਆਏ ਸਾਡੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਮੈਂ ਆਪ ਸਭ ਦਾ ਸਵਾਗਤ ਕਰਦਾ। ਤੇ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਨਾਲ ਤੇਜਵੰਤ ਸਿੰਘ ਜੀ, ਵਿਕਰਮ ਸਿੰਘ ਜੀ, ਸਾਡੇ CST ਅਗੌਲ ਤੇ ਹੋਰ ਸਾਡੇ PT, DP ਸਾਹਿਬਾਨ, ਸਾਰਿਆਂ ਦਾ ਅਸੀਂ ਸਵਾਗਤ ਕਰਦੇ ਹਾਂ। ਤੇ ਵਿਸ਼ੇਸ਼ ਤੌਰ ਤੇ ਸਾਡੇ ਸਕੂਲ ਦੇ ਇੰਚਾਰਜ, ਸਾਨੂੰ ਉਹਨਾਂ ਨੇ ਬਹੁਤ ਸਹਿਯੋਗ ਕੀਤਾ, ਮੈਡਮ ਹਰਪ੍ਰੀਤ ਜੀ, ਇਸ ਪ੍ਰਾਇਮਰੀ ਸਕੂਲ ਦੇ ਸਕੂਲ ਅਧਿਆਪਕ ਕਰਮਜੀਤ ਸਿੰਘ ਜੀ, ਪਰਮਲ ਸਿੰਘ ਜੀ, ਜਿਨ੍ਹਾਂ ਨੇ ਅਣਥੱਕ ਮਿਹਨਤ ਲਗਾਤਾਰ ਪਿਛਲੇ ਕਈ ਦਿਨ ਤੋਂ ਕਰ ਰਹੇ ਆ ਤੇ ਸਾਡਾ ਇਹ ਖੇਡ ਮੇਲਾ ਅਸੀਂ ਜਿਹੜਾ ਸੰਪੂਰਨ ਕੀਤਾ। ਤੇ ਆਪ ਸਭ ਬੱਚਿਆਂ ਨੂੰ ਅਸ਼ੀਰਵਾਦ ਦੇਣ ਦੇ ਲਈ ਆਏ ਹੋ। ਬੜਾ ਕਈਆਂ ਦਾ ਬਹੁਤ ਰੁਝੇਵਿਆਂ ਭਰਾ ਸਮਾਂ ਤੇ ਸਮਾਂ ਸਾਡੇ ਲਈ ਕੱਢਿਆ। ਆਪ ਸਭ ਦਾ ਅਸੀਂ ਸਮੁੱਚੇ ਬਲਾਕ ਵੱਲੋਂ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਸ਼ੁਕਰੀਆ।
ਬਹੁਤ ਹੀ ਸਤਿਕਾਰਯੋਗ ਇਸ ਬਲਾਕ ਦੇ BDO ਸਾਹਿਬ, CHE ਸਾਹਿਬਾਨ, ST ਸਾਹਿਬਾਨ, ਇਸ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਮੈਡਮ, ਅਧਿਆਪਕ ਵਰਗ ਤੋਂ ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਅਧਿਆਪਕ ਸਾਹਿਬਾਨ, ਇਸ ਨਗਰ ਦੀ, ਇਲਾਕੇ ਦੇ ਪਤਵੰਤੇ ਸੱਜਣ, ਨਗਰ ਦੀ ਪੰਚਾਇਤ ਅਤੇ ਬਹੁਤ ਹੀ ਮੇਰੇ ਪਿਆਰੇ ਬੱਚਿਓ, ਤੁਹਾਡੇ ਚਿਹਰੇ ਦੇਖ ਕੇ ਔਰ ਜੋ ਸਵਾਗਤ ਕਰਨ ਲਈ ਬੱਚੀਆਂ, ਉਹਨਾਂ ਦੀ ਤਿਆਰੀ ਦੇਖ ਕੇ ਮੈਨੂੰ ਪੁਰਾਣਾ ਸਮਾਂ ਮੇਰਾ ਯਾਦ ਆ ਗਿਆ। ਸਭ ਤੋਂ ਪਹਿਲਾਂ ਮੈਂ ਖਿਮਾ ਦਾ ਜਾਚਕ ਹਾਂ ਕਿ ਮੈਂ ਥੋੜਾ ਸਮੇਂ ਨਾਲ ਨਹੀਂ ਪਹੁੰਚ ਸਕਿਆ। ਜੇਕਰ ਆਉਂਦਾ ਤਾਂ ਮੇਰੇ ਮਨ ਦੀ ਤਮੰਨਾ ਸੀ ਕਿ ਮੈਂ ਤੁਹਾਡੇ ਦੋ ਚਾਰ ਮੁਕਾਬਲੇ ਵੀ ਦੇਖਦਾ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਮੈਂ ਧੰਨਵਾਦ ਕਰਦਾ ਪ੍ਰਬੰਧਕਾਂ ਦਾ, ਵਿਸ਼ੇਸ਼ ਕਰਕੇ ਤੇਜਵੰਤ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਮੌਕਾ ਦਿੱਤਾ ਕਿ ਮੈਂ ਇੰਨੇ ਲੋਕਾਂ ਦੇ ਰੂਬਰੂ ਹੋ ਸਕਿਆ, ਇੰਨੇ ਲੋਕਾਂ ਨੂੰ ਮਿਲ ਸਕਿਆ। ਛੋਟੇ ਬੱਚਿਆਂ ਨੂੰ ਮੈਂ ਜ਼ਰੂਰ ਤੁਹਾਡੇ ਨਾਲ ਗੱਲ ਕਰਨੀ ਚਾਹਾਂਗਾ। ਬੇਟਾ, ਜਿੱਥੇ ਤੁਸੀਂ ਮੇਰੀ ਗੱਲ ਸੁਣ ਰਹੇ ਹੋ ਸਾਰੇ ਜਾਣੇ? ਹਾਂਜੀ ਨਹੀਂ ਕਹਿਣਾ, ਸੁਣਨੀ ਵੀ ਹੈ। ਫਿਰ ਮੈਂ ਇੱਕ ਸਵਾਲ ਪੁੱਛਣਾ ਬਾਅਦ ਦੇ ਵਿੱਚ, ਉਹ ਸਵਾਲ ਦਾ ਜੇ ਤੁਸੀਂ ਸੁਣਦੇ ਹੋਵੋਗੇ ਫਿਰ ਜਵਾਬ ਆਏਗਾ, ਠੀਕ ਹੈ? ਤਾਂ ਤੁਸੀਂ ਸਾਰੇ ਅਲੱਗ-ਅਲੱਗ ਸਕੂਲਾਂ ਤੋਂ ਆਏ ਹੋ ਔਰ ਤੁਹਾਡੇ ਮਾਤਾ ਪਿਤਾ ਨਾਲ ਨਹੀਂ ਹੋਣਗੇ, ਇੱਕ ਦੋ ਜਣਿਆਂ ਦੇ ਆਏ ਹੋ ਸਕਦੇ ਆ, ਕਿਸੇ ਕੋਲ ਸਮਾਂ ਹੋਏਗਾ, ਪਰ ਜ਼ਿਆਦਾਤਰ ਤੁਹਾਨੂੰ ਤੁਹਾਡੇ ਟੀਚਰ ਸਾਹਿਬਾਨ ਲੈ ਕੇ ਆਏ ਹੋਣਗੇ ਔਰ ਤਿਆਰੀ ਵੀ ਉਹਨਾਂ ਨੇ ਕਰਾਈ ਹੋਏਗੀ। ਤੇ ਫਿਰ ਅੱਜ ਜਿਹੜੇ ਬੱਚੇ ਜਿੱਤ ਕੇ ਜਾਣਗੇ ਤੇ ਅਗਲੀਆਂ ਗੇਮਾਂ ਲਈ, ਅਗਲੇ ਮੁਕਾਬਲੇ ਲਈ ਜਾਣਗੇ, ਉਹਨਾਂ ਨੂੰ ਵੀ ਅਧਿਆਪਕ ਸਾਹਿਬਾਨ ਹੀ ਲੈ ਕੇ ਜਾਣਗੇ। ਤਾਂ ਤੁਸੀਂ ਇਹ ਤੋਂ ਚੰਗੀ ਤਰ੍ਹਾਂ ਸਮਝ ਸਕਦੇ ਹੋ ਕਿ ਤੁਹਾਡੇ ਅਧਿਆਪਕ ਸਾਹਿਬਾਨ ਦਾ ਤੁਹਾਡੀ ਲਾਈਫ ਦੇ ਵਿੱਚ, ਤੁਹਾਡੀ ਜ਼ਿੰਦਗੀ ਬਣਾਉਣ ਦੇ ਵਿੱਚ ਕਿੰਨਾ ਵੱਡਾ ਰੋਲ ਆ। ਕਈ ਵਾਰੀ ਤੁਹਾਨੂੰ ਭੈੜੇ ਜਿਹੇ ਲੱਗਦੇ ਹੋਣਗੇ ਵੀ ਇਹ ਟੀਚਰ ਸਾਨੂੰ ਬੜਾ ਝਿੜਕਦੇ ਆ ਜੀ, ਡਿਸਿਪਲਿਨ 'ਚ ਰਹਿਣ ਨੂੰ ਕਹਿੰਦੇ ਆ, ਮੂੰਹ ਤੇ ਉਂਗਲੀ ਰੱਖ ਕੇ ਚੁੱਪ ਰਹਿਣ ਨੂੰ ਕਹਿੰਦੇ ਆ, ਪਰ ਤੁਸੀਂ ਸਿਆਣੇ ਬੱਚੇ ਹੋ, ਤੁਹਾਨੂੰ ਇਹ ਚੀਜ਼ ਦੀ ਸਮਝ ਹੋਣੀ ਚਾਹੀਦੀ ਆ ਔਰ ਮੇਰੇ ਖਿਆਲ ਨਾਲ ਹੋਏਗੀ ਵੀ, ਵੀ ਮਾਪਿਆਂ ਤੋਂ ਬਾਅਦ ਜੇ ਤੁਹਾਨੂੰ ਸਭ ਤੋਂ ਜ਼ਿਆਦਾ ਕੋਈ ਪਿਆਰ ਕਰਦਾ ਤਾਂ ਤੁਹਾਡੇ ਅਧਿਆਪਕ ਨੇ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਇਹਦੇ 'ਚ ਦੱਸਣੀ ਚਾਹਾਂਗਾ ਕਿ ਜਿਹੜੀਆਂ ਸਾਰੀਆਂ ਖੇਡਾਂ ਜਾਂ ਜਿੰਨੀਆਂ ਤੁਹਾਡੀਆਂ ਕਲਚਰ ਐਕਟੀਵਿਟੀ, ਬੀਪੀਓ ਸਾਹਿਬ ਦੱਸ ਰਹੇ ਸੀ ਕਿ ਇਸ ਬਲਾਕ ਦੇ ਵਿੱਚ ਬੜੇ ਸਾਰੇ ਕਲਚਰ ਐਕਟੀਵਿਟੀ ਵੀ ਕਰਾਈਆਂ ਜਾਂਦੀਆਂ, ਹੋਰ ਬੜੇ ਇਨੀਸ਼ੀਏਟਿਵ ਨੇ ਇਹਨਾਂ ਦੇ, ਉਹਦੇ 'ਚ ਤਨ ਔਰ ਮਨ ਤਾਂ ਸ਼ਾਮਲ ਹੀ ਹੁੰਦਾ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਤੁਹਾਡੇ ਅਧਿਆਪਕ ਤੁਹਾਡੇ ਤੇ ਪੈਸਾ ਵੀ ਖਰਚਦੇ ਆ। ਇਹ ਸਾਰੇ ਮੁਕਾਬਲੇ ਜਿਹੜੇ ਆ, ਉਹ ਜੇਕਰ ਅਧਿਆਪਕ ਪਹਿਲ ਕਦਮੀ ਨਾ ਕਰਨ ਤਾਂ ਉਹ ਇੰਨੇ ਅੱਛੇ ਤਰੀਕੇ ਨਾਲ ਨਹੀਂ ਹੋ ਸਕਦੇ। ਤੋ ਇਸ ਕਰਕੇ ਦੋ ਚੀਜ਼ਾਂ ਤੁਸੀਂ, ਹਾਂਜੀ ਕਹਿਣ ਦੀ ਲੋੜ ਨਹੀਂ, ਸੁਣੀ ਚੱਲੋ। ਉਹ ਦੋ ਚੀਜ਼ਾਂ ਤੁਸੀਂ ਜਿਹੜੀਆਂ ਆਪਦੇ ਇੱਥੋਂ, ਜੇ ਮੇਰੀ ਗੱਲ ਸੁਣ ਰਹੇ ਹੋ ਤਾਂ ਦੋ ਚੀਜ਼ਾਂ ਸਿੱਖ ਕੇ ਜਾਣੀਆਂ ਨੇ। ਪਹਿਲੀ ਗੱਲ ਤਾਂ ਇਹ ਆ ਕਿ ਆਪਣੇ ਮਾਤਾ ਪਿਤਾ ਅਤੇ ਅਧਿਆਪਕਾਂ ਨੂੰ ਬਰਾਬਰ ਸਮਝਦੇ ਹੋਏ ਉਹਨਾਂ ਦਾ ਕਹਿਣਾ ਮੰਨਣਾ ਤੇ ਜੋ ਕਿਹਾ ਹੋਇਆ ਕੰਮ ਆ ਉਹ ਰੋਜ਼ ਦੀ ਰੋਜ਼ ਕਰਨਾ।
ਠੀਕ ਹੈ, ਅਸੀਂ ਆਪਦੇ ਸਾਥੀਆਂ ਨਾਲ, ਹੋਰ ਦੋਸਤਾਂ ਮਿੱਤਰਾਂ ਨਾਲ ਖੇਡਦੇ, ਝੂਠ ਬੋਲਦੇ ਹਾਂ, ਚਲਾਕੀ ਕਰਦੇ ਹਾਂ, ਪਰ ਮਾਪਿਆਂ ਤੇ ਅਧਿਆਪਕਾਂ ਨਾਲ ਇਹ ਚੁਸਤੀ ਚਲਾਕੀ ਨਹੀਂ ਕਰਨੀ। ਜੇਕਰ ਤੁਹਾਡੇ ਤੋਂ ਕੋਈ ਗਲਤੀ ਵੀ ਹੁੰਦੀ ਆ ਤਾਂ ਤੁਸੀਂ ਆਪਣੀ ਗਲਤੀ ਨੂੰ ਮੰਨ ਲੈਣਾ, ਤਾਂ ਕਿ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਮਾਪੇ ਤੇ ਅਧਿਆਪਕ ਸਿਰਫ ਦੋ ਇਹ ਦੁਨੀਆ ਦੇ ਵਿੱਚ ਕਹਿ ਸਕਦੇ ਹਾਂ ਸ਼ਖਸੀਅਤਾਂ ਨੇ ਜਿਹੜੀਆਂ ਤੁਹਾਨੂੰ ਅੱਗੇ ਲੈ ਕੇ ਜਾਣਗੀਆਂ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਨੂੰ ਇੱਥੇ ਤੁਹਾਡੇ ਸਾਰਿਆਂ ਵਿੱਚ ਜੋ ਮੈਨੂੰ ਮੌਕਾ ਮਿਲਿਆ, ਮੇਰੇ ਕੁਝ ਬੈਚ ਦੇ ਪੁਰਾਣੇ ਸਾਥੀ ਵੀ ਪਹੁੰਚੇ ਨੇ, ਧੰਨਵਾਦ ਉਹਨਾਂ ਦਾ, ਉਹਨਾਂ ਨਾਲ ਮੇਲ ਮਿਲਾਪ ਹੋਇਆ। ਔਰ ਬੱਚਿਆਂ ਨੂੰ ਮੈਂ ਦੱਸਣਾ ਚਾਹੂੰਗਾ, ਕਿਸੇ ਵੇਲੇ ਮੈਂ ਵੀ ਤੁਹਾਡੇ ਅਧਿਆਪਕਾਂ ਵਾਂਗੂ ਆਪਣੀਆਂ ਟੀਮਾਂ ਲੈ ਕੇ ਜਾਂਦਾ ਸੀ। ਮੈਂ ਪ੍ਰਾਇਮਰੀ ਸਕੂਲ 'ਚ ਪੜ੍ਹਾਉਂਦਾ ਰਿਹਾ ਪਹਿਲਾਂ, ਠੀਕ ਹੈ ਜੀ। ਔਰ ਇਹ ਜਿਹੜੀਆਂ ਗੇਮਾਂ ਨੇ, ਜਿਵੇਂ ਪਹਿਲਾਂ ਤੁਹਾਨੂੰ ਦੱਸੀਆਂ, ਇਕੱਲੀਆਂ ਬੱਚਿਆਂ ਦੀਆਂ ਗੇਮਾਂ ਨਹੀਂ ਹੁੰਦੀਆਂ, ਨਾਲ ਅਧਿਆਪਕ ਵੀ ਇਹ ਜਿਹੜੀ ਆ ਖੇਡ ਖੇਡਦੇ ਆ, ਸਾਰੇ ਪ੍ਰਬੰਧਾਂ ਦੇ ਵਿੱਚ ਵੀ ਔਰ ਗਰਾਊਂਡਾਂ ਦੇ ਵਿੱਚ ਵੀ ਇੱਕ ਦੂਜੇ ਨਾਲ ਜਿੱਦਣਾ, ਲੜਾਈਆਂ ਇੱਕ ਇੱਕ ਪੁਆਇੰਟ ਪਿੱਛੇ, ਤੋਂ ਉਹਦਾ ਇੱਕ ਅਲੱਗ ਹੀ ਮਜ਼ਾ ਹੁੰਦਾ। ਉਸ ਤੋਂ ਬਾਅਦ ਜਦੋਂ ਅਸੀਂ ਸਾਂਝੀ ਟੀਮ ਬਣਾ ਕੇ ਅਗਲੇ ਬਲਾਕ ਲਈ ਜਾਂ ਅਗਲੇ ਲੈਵਲ ਲਈ ਜਾਂਦੇ ਹਾਂ, ਤਾਂ ਫਿਰ ਸਾਨੂੰ ਖੇਡਾਂ ਦੀ ਜਿਹੜੀ ਬੇਸਿਕ ਭਾਵਨਾ ਉਹ ਇਹੀ ਆ ਕਿ ਡਟ ਕੇ ਮੁਕਾਬਲਾ ਕਰਨਾ, ਉਸ ਤੋਂ ਅਗਲੇ ਲਈ ਰਲ ਕੇ ਭਾਈਚਾਰਾ ਰੱਖ ਕੇ ਅਗਲੇ ਪੜਾਅ ਲਈ ਇਕੱਠੇ ਹੋ ਕੇ ਜਾਣਾ। ਤਾਂ ਮੈਂ ਸਾਰੀ ਇੱਥੋਂ ਦੀ ਟੀਮ ਨੂੰ, ਨਗਰ ਨਿਵਾਸੀ ਸਾਹਿਬਾਨ ਨੂੰ, ਟੀਚਰ ਸਾਹਿਬਾਨ ਨੂੰ ਵਧਾਈ ਦਿੰਦਾ ਇੰਨਾ ਅੱਛਾ ਕਰਨ ਤੇ, ਇੰਨਾ ਅੱਛਾ ਪ੍ਰਬੰਧ ਕਰਨ ਤੇ। ਔਰ ਮੈਂ ਆਸ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਖੇਡਾਂ ਹੋਰ ਤਰੱਕੀ ਕਰਨਗੀਆਂ। ਔਰ ਸਰਕਾਰ ਵੱਲੋਂ ਜੋ ਜੋ ਪਹਿਲ ਕਦਮੀਆਂ ਨੇ, ਮੇਰੇ ਖਿਆਲ ਨਾਲ ਸਾਰੇ ਅਧਿਆਪਕਾਂ ਨੂੰ ਪਤਾ ਹੀ ਨੇ ਕਿ ਸਰਕਾਰ ਵੱਲੋਂ ਲਗਭਗ ਸਾਰੀਆਂ ਜਿਹੜੀਆਂ ਪੋਸਟਾਂ ਉਹ ਭਰਨ ਦੀ ਕਵਾਇਦ ਜਾਰੀ ਆ। ਇੱਕ ਚੀਜ਼ ਮੈਂ ਅਧਿਆਪਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਅਸੀਂ ਆਪਣੇ ਸਕੂਲਾਂ ਦੇ ਵਿੱਚ ਬੱਚਿਆਂ ਦੀ ਗਿਣਤੀ ਵਧਾਈਏ। ਅਦਰਵਾਈਜ਼ ਸਾਡੇ ਕੋਲ ਹੁਣ ਸਹੂਲਤਾਂ ਪੱਖੋਂ, ਹੋਰ ਚੀਜ਼ਾਂ ਪੱਖੋਂ ਮੇਰੇ ਖਿਆਲ ਨਾਲ ਅਸੀਂ ਕਿਸੇ ਨਾਲ ਮੁਕਾਬਲਾ ਤਾਂ ਨਹੀਂ ਮੈਂ ਗੱਲ ਕਰੂੰਗਾ, ਮੈਂ ਕਦੇ ਵੀ ਨਹੀਂ ਇਹ ਗੱਲ ਕਹਿੰਦਾ। ਮੈਂ ਇਹ ਗੱਲ ਕਹਿੰਦਾ ਹੁੰਦਾ ਕਿ ਅਸੀਂ ਸਮਾਜ ਦੇ ਉਸ ਵਰਗ ਦਾ ਧਿਆਨ ਰੱਖਦੇ ਹਾਂ, ਅਸੀਂ ਸਮਾਜ ਦੇ ਉਸ ਘਰ ਚੋਂ ਆਏ ਹੋਏ ਬੱਚੇ ਨੂੰ ਉਹਦੀ ਜ਼ਿੰਦਗੀ ਬਣਾਉਣ ਲਈ ਅਸੀਂ ਹਾਮੀ ਭਰਦੇ ਹਾਂ ਜਿਹਨੂੰ ਕੋਈ ਹੋਰ ਲਿਜਾਣ ਨੂੰ ਤਿਆਰ ਨਹੀਂ। ਤੋ ਇਸ ਕਰਕੇ ਸਾਡਾ ਮੁਕਾਬਲਾ ਨਹੀਂ, ਉਹ ਲੋਕ ਹੋਰ ਨੇ, ਉਹਨਾਂ ਦਾ ਇੱਕ ਆਪਣਾ ਸਿਸਟਮ ਆ, ਉਹਨਾਂ ਦੀ ਇੱਕ ਆਪਣੀ ਕੰਟਰੀਬਿਊਸ਼ਨ ਆ। ਮੈਂ ਇਹ ਨਹੀਂ ਕਹਿੰਦਾ ਕਿ ਉਹਨਾਂ ਦੀ ਕੰਟਰੀਬਿਊਸ਼ਨ ਨਹੀਂ, ਉਹਨਾਂ ਦੀ ਇੱਕ ਅਲੱਗ ਕੰਟਰੀਬਿਊਸ਼ਨ ਆ, ਪਰ ਬਹੁਤ ਵੱਡਾ ਵਰਗ ਆ ਜਿਹੜਾ ਸਾਡੇ ਤੇ ਡਿਪੈਂਡੈਂਟ ਆ। ਸਾਡੇ ਵਿੱਚੋਂ ਹੀ, ਇਹਨਾਂ ਬੱਚਿਆਂ ਦੇ ਵਿੱਚੋਂ ਹੀ ਅੱਗੇ ਜਿਹੜਾ ਇਸ ਮੁਲਕ ਨੇ, ਇਸ ਇਲਾਕੇ ਨੇ ਤਰੱਕੀ ਕਰਨੀ ਆ, ਕਿਉਂਕਿ ਇਹ ਉਹਨਾਂ ਪਰਿਵਾਰਾਂ ਚੋਂ ਆਉਂਦੇ ਨੇ ਜਿੱਥੇ ਜੇ ਮੈਂ ਕਹਾਂ ਕਿ ਇੰਨੀ ਕੁ ਕਾਬਲੀਅਤ ਆ ਔਰ ਉਹ ਸਾਡੇ ਅਧਿਆਪਕਾਂ ਨੇ ਉਹਨਾਂ ਨੂੰ ਜਿਹੜਾ ਤਰਾਸ਼ਣਾ ਤੇ ਉਸ ਕੰਮ ਦੇ ਵਿੱਚ ਅਧਿਆਪਕ ਕਾਫੀ ਹੱਦ ਤੱਕ ਤਰਾਸ਼ ਵੀ ਰਹੇ ਨੇ, ਪਰ ਥੋੜ੍ਹਾ ਜਿਹਾ ਮੈਨੂੰ ਇਹ ਲੱਗਦਾ ਹੁੰਦਾ ਕਿ ਸਾਡੇ ਸਕੂਲਾਂ ਦੇ ਵਿੱਚ ਜਿਹੜੀ ਗਿਣਤੀ ਆ ਉਹ ਥੋੜ੍ਹੀ ਘੱਟ ਰਹੀ ਹੈ ਤੇ ਅਸੀਂ ਇਸ ਪੱਖ ਵੱਲ ਵੀ ਧਿਆਨ ਰੱਖੀਏ। ਔਰ ਅੱਜ ਕੱਲ੍ਹ ਮਾਰਕੀਟਿੰਗ ਦਾ ਜ਼ਮਾਨਾ, ਤੋਂ ਗਿਣਤੀ ਘਟਣ ਦਾ ਵੱਡਾ ਕਾਰਨ ਇਹ ਵੀ ਹੈ ਕਿ ਸਾਨੂੰ ਕਈ ਵਾਰੀ ਇਹ ਲੱਗਦਾ ਕਿ ਅਸੀਂ ਉਸ ਲੈਵਲ ਦੀ ਮਾਰਕੀਟਿੰਗ ਨਹੀਂ ਕਰ ਪਾਉਂਦੇ, ਪਰ ਇਹ ਮਾਰਕੀਟਿੰਗ ਆ, ਜਦੋਂ ਸਾਡੇ ਬੱਚੇ ਅੱਗੇ ਖੇਡਣਗੇ, ਪ੍ਰਾਪਤੀਆਂ ਕਰਨਗੇ, ਤਾਂ ਮੈਨੂੰ ਲੱਗਦਾ ਸਾਨੂੰ ਉਸ ਪੱਖ ਤੇ ਵੀ ਥੋੜ੍ਹਾ ਧਿਆਨ ਦੇਣਾ ਚਾਹੀਦਾ। ਇੱਕ ਦੋ ਚਾਰ ਅਸੀਂ ਵੀ ਮਾਰਕੀਟਿੰਗ ਦੀਆਂ ਚੀਜ਼ਾਂ ਜਿਹੜੀਆਂ ਕਰਨੀਆਂ ਸ਼ੁਰੂ ਕਰੀਏ, ਕੋਈ ਫਲੈਕਸ ਬਣਾ ਕੇ ਲਾਈਏ, ਕੋਈ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਪ੍ਰਚਾਰੀਏ। ਸੋ ਇਸ ਸਾਰੀ ਪ੍ਰਬੰਧ ਲਈ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਮੈਨੂੰ ਇਹ ਮੌਕਾ ਦੇਣ ਲਈ। ਔਰ ਸਾਰੇ ਜਿੱਤਣ ਵਾਲੇ ਬੱਚਿਆਂ ਨੂੰ ਬਹੁਤ ਬਹੁਤ ਵਧਾਈ। ਔਰ ਜਿਹੜੇ ਬੱਚੇ ਕਿਸੇ ਨਾ ਕਿਸੇ ਕਾਰਨ ਕਰਕੇ, ਜਦੋਂ ਦੋ ਜਣੇ ਕਿਸੇ ਮੁਕਾਬਲੇ ਲਈ ਲੜਦੇ ਆ ਤਾਂ ਇੱਕ ਜਿੱਤਦਾ ਤੇ ਦੂਸਰਾ ਉਸ ਤੋਂ ਰਹਿ ਜਾਂਦਾ, ਤਾਂ ਉਹਨਾਂ ਨੂੰ ਅਗਲੇ ਸਾਲ ਲਈ ਸ਼ੁਭ ਇੱਛਾਵਾਂ। Thank you very much. Thank you.
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਅਮਾਨਤ ਖਾਨ ਹੈ। ਮੇਰਾ ਪਿੰਡ ਫਰੀਦਪੁਰ ਹੈ। ਮੇਰੇ ਸਕੂਲ ਦਾ ਨਾਮ ਐਲੀਮੈਂਟਰੀ ਸਮਾਰਟ ਸਕੂਲ ਫਰੀਦਪੁਰ ਹੈ। ਮੈਂ ਤੁਹਾਡੇ ਸਾਹਮਣੇ ਇੱਕ ਗਾਣਾ ਪੇਸ਼ ਕਰਨ ਜਾ ਰਹੀ ਹਾਂ। ਤੂੰ ਹੀ ਸੀ ਪਹਿਲੀ ਮਾਏ, ਮੇਰੀ ਸਹੇਲੀ ਮਾਏ, ਮੁੱਤਾਂ ਦੇ ਗਹਿਣੇ ਮਾਏ, ਧੀਆਂ ਸੰਗ ਰਹਿਣੇ ਮਾਏ। ਆ ਗਏ ਪਰਦੇਸੀ ਬੂਹੇ, ਪੈ ਗਿਆ ਦਿਲ ਕਾਹਲਾ ਨੀ। ਪਾ ਦੇ ਮੇਰੀ ਗੁੱਤ ਚ ਡੋਰੀਆ, ਤੇਰੇ ਵਿਆਹ ਵਾਲਾ ਨੀ। ਸ਼ਗਨਾਂ ਦੇ ਨਾਲ ਤੋਰ ਦੇ, ਰੋਈਂ ਨਾ ਬਾਹਲਾ ਨੀ। ਆ ਗਏ ਪਰਦੇਸੀ ਬੂਹੇ। ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ, ਗਿੱਧਾ ਪਊ ਗਾਵਣ ਵਾਲਿਆ, ਸਭ ਤੋਂ ਵੱਧ ਚਾਵਣ ਵਾਲਿਆ। ਤੇਰੇ ਜੋਰਾਂ ਚ ਚਮੜੀਆਂ ਖੁੱਲ੍ਹਾਂ ਤੋਂ ਵਾਰੀ ਵੇ, ਬੇਲੀ ਤੇ ਖੇਡਣ ਖੁਸ਼ੀਆਂ, ਜੀਵੇ ਸਰਦਾਰੀ ਵੇ। ਚਿੜੀਆਂ ਨੇ ਚੋਗ ਚੁਗ ਲਿਆ, ਚੰਗਾ ਉਡਾਰੀ ਵੇ, ਬੇਲੀ ਤੇ ਖੇਡਣ ਖੁਸ਼ੀਆਂ। ਲੜ ਪੈਂਦੀ ਸੀ ਹਰ ਵਾਰੀ, ਤੇਰੇ ਤੋਂ ਜਿੱਤਣ ਮਾਰੀ, ਵੀਰੇ ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ। ਸਹੁਰੇ ਜਦ ਭੇਜਣਗੇ ਹੁਣ, ਉਦੋਂ ਹੀ ਆਊਂਗੀ, ਲਾਉਂਦਾ ਰਹੀਂ ਤੂੰ ਪਰ ਗੇੜਾ, ਜਦ ਵੀ ਬੁਲਾਊਂਗੀ। ਝੋਲੇ ਸੰਧਾਰਿਆਂ ਲੈ ਕਿਉਂ ਖੈਰਾਂ ਹੀ ਆਉਂਗੀ ਵੇ ਮੇਰੀ ਅਮੜੀ ਦੇ ਜਾਇਆ। ਜੁੜੀਆਂ ਨੇ ਬੜੀਆਂ ਰੀਝਾਂ, ਸੁੱਟਿਓ ਨਾ ਮੇਰੀਆਂ ਚੀਜ਼ਾਂ। ਕੁੜੀਆਂ ਦੇ ਘਰ ਦੋ ਹੁੰਦੇ, ਦੋ ਮਾਵਾਂ ਦੋ ਪਿਓ ਹੁੰਦੇ। ਮਾਪੇ ਜਿੱਥੇ ਕਰਨ ਫੈਸਲੇ, ਉੱਥੇ ਤੁਰ ਜਾਵਣ ਜੀ। ਕੁੜੀਆਂ ਤਾਂ ਸਿੰਘ ਜੀਤ ਬਸ ਮੋਹ ਹੀ ਲੈਣ ਆਵਣ ਜੀ। ਧੀਆਂ ਦਾ ਫਿਕਰ ਨਾ ਕਰਿਓ, ਭਾਗਾਂ ਦਾ ਖਾਵਣ ਜੀ। ਧੀਆਂ ਦਾ ਫਿਕਰ ਨਾ ਕਰਿਓ। ਧੰਨਵਾਦ ਜੀ।
ਮਰਹੂਮ ਗਾਇਕ ਰਾਜਵੀਰ ਜਵੰਦਾ ਜੀ ਦਾ ਧੀਆਂ ਦੇ ਬਾਰੇ ਗਾਣਾ ਗਾਇਆ, ਬੜਾ ਸੋਹਣਾ ਗਾਣਾ।